ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਸੰਗਤ ਜੀਓ, ਸੱਚੇ ਪਾਤਸ਼ਾਹ ਜੀ ਨੇ 19 ਮਈ 1955 ਨੂੰ ਹਰ ਸੰਗਤ ਨੂੰ ਸ਼ਬਦ ਦੇਣ ਬਾਰੇ ਜੋ ਲਿਖਾਇਆ ਹੈ, ਉਹਦੇ ਸ਼ਬਦ ਲੈਣ ਦੀ ਹਦਾਇਤ ਕੀ ਹੈ, ਆਓ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਹਾਂ। ਬੜੇ ਹੀ ਪਿਆਰ ਨਾਲ ਆਪ ਨੇ ਸਰਵਣ ਕਰਨਾ। ਸੱਚੇ ਪਾਤਸ਼ਾਹ ਜੀ ਨੇ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸ਼ਬਦ ਸਿਰਫ ਇਤਨਾ ਹੀ ਹੈ, ਮਗਰ ਰਹਿਤ ਕਠਨ ਹੈ ਜੀ। ਮਾਸ ਸ਼ਰਾਬ ਤਜਾਉਣਾ, ਜਗਤ ਦੇ ਮਿਹਣੇ ਝੱਲਣੇ, ਲੋਕ ਲੱਜਿਆ ਤਿਆਗਣੀ, ਆਤਮ ਸੁਰਤ ਸ਼ਬਦ ਦਾ ਮੇਲ ਕਰਕੇ ਜਗਾਉਣੀ। ਸੋ ਹਰ ਸੰਗਤ ਜੀ, ਜਦੋਂ ਵੀ ਨਵੇਂ ਗੁਰਸਿੱਖ ਨੇ ਕੋਈ ਸ਼ਬਦ ਲੈਣਾ ਹੋਵੇ ਤਾਂ ਉਸ ਨੂੰ ਇਹ ਸੱਚੇ ਪਾਤਸ਼ਾਹ ਜੀ ਦੀਆਂ ਹਦਾਇਤਾਂ ਮੁਤਾਬਕ ਪੂਰਨ ਜਾਣਕਾਰੀ ਦੇਣੀ ਬਣਦੀ ਹੈ ਕਿ ਵੀਰ ਜੀ, ਉਹ ਸ਼ਬਦ ਲੈਣਾ ਹੈ ਤੇ ਸਾਨੂੰ ਆਹ ਸਾਰਾ ਕੁਝ ਮਨਾਹੀ ਹੈ। ਮਾਸ ਸ਼ਰਾਬ ਛੱਡਣਾ ਪਏਗਾ, ਲੋਕ ਲੱਜਿਆ ਤਿਆਗਣੀ ਪਏਗੀ, ਆਤਮ ਸੁਰਤ ਸ਼ਬਦ ਨਾਲ ਮੇਲ ਕਰਕੇ ਜਗਾਉਣੀ, ਉਹ ਵਿਧੀ ਕਿਹੜੀ ਆ, ਉਹ ਸੱਚੇ ਪਾਤਸ਼ਾਹ ਜੀ ਨੇ ਹਰ ਬਾਣੀ ਦੇ ਵਿੱਚ ਲਿਖਾਈ ਹੋਈ ਆ। ਆਓ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਹਾਂ। ਇਹ ਹੈ 13 ਚੇਤ ਸ਼ਹਿਨਸ਼ਾਹੀ ਸੰਮਤ 1 ਨੂੰ। 13 ਚੇਤ ਸ਼ਹਿਨਸ਼ਾਹੀ ਸੰਮਤ 1, ਪਿੰਡ ਝੰਡੇ, ਜ਼ਿਲ੍ਹਾ ਜੰਮੂ, ਸਾਚਾ ਸਤਸੰਗ ਉਪਦੇਸ਼। ਹੁਣ ਉਪਦੇਸ਼ ਸਰਵਣ ਕਰੋ। ਸ਼ਬਦ ਗੁਰੂ ਕਹੇ ਜੇ ਸੁਰਤੀ ਦਾ ਕਰਨਾ ਮਿਲਾਪ, ਸ਼ਬਦੀ ਜੋੜ ਜੜਾਈਆ। ਤੇ ਸ਼ਬਦ ਗੁਰੂ ਕੀ ਕਹਿ ਰਿਹਾ ਕਿ ਜੇ ਸੁਰਤ ਨੂੰ ਮਿਲਾਉਣਾ ਹੈ ਤੇ ਫਿਰ ਤੁਸੀਂ ਆਪਣੀ ਸੁਰਤੀ ਦਾ ਸ਼ਬਦ ਨਾਲ ਮਿਲਾਪ ਕਰਨਾ ਹੈ। ਔਰ ਸ਼ਬਦ ਨਾਲ ਮਿਲਾਪ ਹੋਵੇਗਾ ਕਿੱਦਾਂ? ਸਭ ਤੋਂ ਵੱਡੀ ਗੱਲ ਤੇ ਆਹ ਹੈ। ਔਰ ਇਹ ਮਹਾਰਾਜ ਜੀ ਨੇ ਕਿਸ ਤਰ੍ਹਾਂ ਲਿਖਾਇਆ? ਫੇਰ ਭੁੱਲ ਜਾਓ ਆਪਾ ਆਪ, ਮਿਟੇ ਭਰਮ ਕੀ ਕਾਈਆ। ਫਿਰ ਕੀ ਆ? ਆਪਣੇ ਆਪ ਨੂੰ ਭੁੱਲ ਜਾਓ। ਆਪਣੇ ਆਪ ਨੂੰ ਕਿਵੇਂ ਭੁੱਲਿਆ ਜਾਏਗਾ? ਛੱਡ ਦਿਓ ਕੂੜੇ ਸਾਕ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਤਾ ਲੈਣਾ ਤੁੜਾਈਆ। ਇਹ ਆ ਕੂੜੇ ਸਾਕ, ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਆ, ਇਹ ਸਾਡੀ ਸੁਰਤ ਨੂੰ ਪਰਮਾਤਮਾ ਦੇ ਨਾਲ ਨਹੀਂ ਜੁੜਨ ਦਿੰਦੇ। ਸੋ ਇਹ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹਦਾਇਤ ਦਿੱਤੀ ਆ ਕਿ ਜੇ ਸਭ ਸ਼ਬਦ ਤੇ ਸੁਰਤ ਦਾ ਮਿਲਾਪ ਕਰਨਾ ਹੈ ਤੇ ਫਿਰ ਆਹ ਜਿਹੜੇ ਕੂੜੇ ਸਾਕ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਤਾ, ਉਹ ਛੱਡਣਾ ਹੀ ਪੈਣਾ। ਝਗੜਾ ਮੁੱਕ ਜਾਏ ਸਮਾਜ, ਦੀਨ ਮਜ਼ਹਬ ਨਾ ਕੋਈ ਲੜਾਈਆ। ਜੇ ਇਹ ਕੂੜੇ ਸਾਕਾਂ ਨੂੰ ਅਸੀਂ ਛੱਡ ਦਿਆਂਗੇ ਤੇ ਸਾਡਾ ਦੀਨ ਮਜ਼ਹਬ ਦੇ ਵਿੱਚੋਂ ਕੀ ਆ, ਝਗੜਾ ਮੁੱਕ ਜਾਏਗਾ। ਫਿਰ ਕੀ ਰਹਿ ਜਾਏਗਾ? ਪ੍ਰੇਮ ਦਾ ਬੰਧਨ। ਮਨ ਮਨੁਆ ਉਤਾਰ ਲਓ ਆਪਣੇ ਘਾਟ, ਸਿਰ ਸਕੇ ਨਾ ਕੋਈ ਉਠਾਈਆ। ਬੁੱਧੀ ਵਿਵੇਕ ਨਾਲ ਇੱਕੋ ਸਮਝ ਲਓ ਵਾਕ, ਬਹੁਤਾ ਪੜ੍ਹਨ ਦੀ ਲੋੜ ਰਹੇ ਨਾ ਰਾਈਆ। ਇੱਥੇ ਮਹਾਰਾਜ ਜੀ ਨੇ ਕਿਹਾ, ਆਪਣੀ ਬੁੱਧੀ ਨੂੰ ਵਿਵੇਕ ਕਰਕੇ ਤੇ ਆਹ ਵਾਕ ਸਮਝ ਲਓ, ਜਿਹੜਾ ਵਾਕ ਸਾਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਨਾਲੋਂ ਤੁੜਾਉਂਦਾ ਹੈ, ਤੇ ਫਿਰ ਅਸੀਂ ਜਿਹੜਾ ਵਾ ਆਤਮ ਸ਼ਬਦ ਦਾ, ਜਿਹੜਾ ਸੁਰਤ ਸ਼ਬਦ ਦਾ ਮੇਲ ਕਰ ਸਕਦੇ ਹਾਂ। ਜਿਨ੍ਹਾਂ ਦਾ ਸਤਿਗੁਰ ਅੰਦਰ ਆਤਮ ਵਸਿਆ ਪਾਸ, ਜੋਤ ਸਰੂਪੀ ਜੋਤੀ ਡਗਮਗਾਈਆ। ਜਿਨ੍ਹਾਂ ਦਾ ਆਤਮ ਪਰਮਾਤਮ ਪਾਸ ਵਸਿਆ। ਪਾਸ ਕਦੋਂ ਵਸੇਗਾ? ਜਦੋਂ ਅਸੀਂ ਇਹਨਾਂ ਦੇ ਕੂੜ ਵਿਕਾਰਾਂ ਦੇ ਨਾਲੋਂ ਨਾਤਾ ਜਿਹੜਾ ਉਹ ਖਤਮ ਕਰ ਲਵਾਂਗੇ। ਜਦ ਤੱਕ ਸਾਡਾ ਵਿਕਾਰਾਂ ਨਾਲ ਨਾਤਾ ਚੱਲ ਰਿਹਾ ਹੈ, ਤਦ ਤੱਕ ਸਾਡਾ ਨਾਤਾ ਜਿਹੜਾ ਉਹ ਪਰਮਾਤਮਾ ਦੇ ਨਾਲ ਹੋ ਨਹੀਂ ਸਕਦਾ।
ਸਦਾ ਸਦ ਸਦ ਵਸੇ ਸਾਥ, ਵਿਛੋੜਾ ਅੱਗੇ ਨਾ ਕੋਈ ਰਖਾਈਆ। ਜਦੋਂ ਅਸੀਂ ਇਹਦਾ ਕੂੜੇ ਸਾਕ ਜਿਹੜੇ ਛੱਡ ਦਿਆਂਗੇ ਤੇ ਪਰਮਾਤਮਾ ਦਾ ਸਾਥ ਜਿਹੜਾ ਉਹ ਹਮੇਸ਼ਾ ਹੀ ਸਾਡੇ ਨਾਲ ਰਹੇਗਾ। ਉਹਨਾਂ ਦੀ ਲੇਖੇ ਲੱਗੇ ਪੜ੍ਹੀ ਗਾਥ, ਜਿਨ੍ਹਾਂ ਦੇ ਅੰਦਰ ਵੜ ਕੇ ਮੰਜ਼ਲ ਚੜ੍ਹ ਕੇ ਸੱਚ ਦੁਆਰੇ ਖੜ੍ਹ ਕੇ ਨੌ ਦੁਆਰੇ ਲੇਖਾ ਦੇ ਮੁਕਾਈਆ। ਫਿਰ ਜਿਨ੍ਹਾਂ ਨੇ ਨਾਤਾ ਕੂੜੇ ਦੇ ਨਾਲੋਂ ਤੋੜ ਲਿਆ ਵਾਗਾ ਤੇ ਉਹਨਾਂ ਦੇ ਅੰਦਰ ਵੜ ਕੇ ਪਰਮਾਤਮਾ ਨੇ ਸੱਚ ਦੁਆਰੇ ਦੀ ਮੰਜ਼ਲ ਆਪ ਚੜ੍ਹਾਉਣੀ ਹੈ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਘਰ, ਕਾਇਆ ਮੰਦਰ ਖੋਜ ਖਜਾਈਆ। ਕਿੱਥੇ ਖੋਜਣਾ ਉਹਨੂੰ ਅਸੀਂ? ਇਸ ਕਾਇਆ ਮੰਦਰ ਦੇ ਅੰਦਰ। ਜਦ ਤੱਕ ਅਸੀਂ ਉਹਨੂੰ ਕਾਇਆ ਮੰਦਰ ਦੇ ਅੰਦਰ ਉਹਨੂੰ ਖੋਜਦੇ ਨਹੀਂ, ਤਦ ਤੱਕ ਅਸੀਂ ਉਹਨੂੰ ਨਹੀਂ ਮਿਲ ਸਕਦੇ, ਅਸੀਂ ਬਾਹਰ ਹੀ ਭਟਕਦੇ ਰਵਾਂਗੇ। ਸੁਰਤੀ ਕਹੇ, ਸੁਰਤੀ ਕੀ ਕਹਿੰਦੀ ਹੈ? ਮੈਂ ਕੀ ਦੱਸਾਂ, ਦੱਸਣ ਵਾਲੀ ਕਹਾਣੀ ਨਜ਼ਰ ਕੋਈ ਨਾ ਆਈਆ। ਸੁਰਤੀ ਆ ਕਹਿੰਦੀ ਆ ਕਿ ਮੈਂ ਕੀ ਦੱਸਾਂ ਤੁਹਾਨੂੰ, ਦੱਸ ਤੇ ਸਾਰਾ ਕੁਝ ਪਰਮਾਤਮਾ ਨੇ ਦਿੱਤਾ। ਨਾਲੇ ਰੋਵਾਂ ਨਾਲੇ ਹੱਸਾਂ, ਦੋਵੇਂ ਰੰਗ ਵਿਖਾਈਆ। ਬਾਹਰ ਵਾਲੀਆਂ ਸਮਝ ਨਾ ਸਕੀਆਂ ਅੱਖਾਂ, ਅੰਦਰੋਂ ਅੱਖ ਨਾ ਕਿਸੇ ਉਠਾਈਆ। ਆ ਸੁਰਤੀ ਕਹਿ ਰਹੀ ਹੈ ਕਿ ਬਾਹਰ ਵਾਲੀਆਂ ਅੱਖਾਂ ਤੇ ਮੈਨੂੰ ਸਮਝ ਨਹੀਂ ਸਕਦੀਆਂ ਤੇ ਅੰਦਰ ਵਾਲੀ ਅੱਖ ਕਿਸੇ ਨੇ ਖੁਲ੍ਹਾਈ ਨਹੀਂ। ਜਦ ਤੱਕ ਅੰਦਰ ਵਾਲੀ ਅੱਖ ਖੁੱਲ੍ਹਦੀ ਨਹੀਂ, ਤਦ ਤੱਕ ਸੁਰਤ ਸ਼ਬਦ ਦਾ ਮੇਲ ਨਹੀਂ ਹੋ ਸਕਦਾ। ਮੈਂ ਚਾਰੋਂ ਕੁੰਟ ਤੱਕਾਂ, ਦਹਿ ਦਿਸ਼ਾ ਖੋਜ ਖਜਾਈਆ। ਮੈਂ ਫਿਰ ਕੇ ਆਈ ਮਦੀਨਾ ਮੱਕਾ, ਤੀਰਥ ਤੱਟਾਂ ਉੱਤੇ ਫੇਰਾ ਪਾਈਆ। ਸੁਰਤੀ ਆ ਕਹਿੰਦੀ ਆ ਕਿ ਮੈਂ ਚਾਰੋਂ ਕੁੰਟ ਵੇਖ ਲਿਆ, ਦਹਿ ਦਿਸ਼ਾ ਵੀ ਖੋਜ ਲਿਆ, ਮੈਂ ਤੀਰਥ ਤੱਟਾਂ ਦੇ ਉੱਤੇ ਵੀ ਫੇਰਾ ਪਾ ਪਾ ਕੇ ਵੇਖ ਲਿਆ, ਪਰ ਮੈਨੂੰ ਪਰਮਾਤਮਾ ਕਿਤੇ ਨਹੀਂ ਮਿਲਿਆ। ਜਦੋਂ ਵੀ ਉਹਨੇ ਮਿਲਣਾ ਵਾ ਤੇ ਸਾਡੀ ਆਤਮਾ ਤੇ ਪਰਮਾਤਮਾ ਨੇ ਮਿਲਣਾ।
ਮੈਂ ਪੂਜ ਕੇ ਵੇਖੇ ਪੱਥਰ ਇੱਟਾਂ, ਪੁਸਤਕ ਪੜ੍ਹ ਪੜ੍ਹ ਆਪਣਾ ਵਕਤ ਲੰਘਾਈਆ। ਆਹ ਸੁਰਤੀ ਕਹਿੰਦੀ ਹੈ ਕਿ ਮੈਂ ਇੱਟਾਂ ਪੱਥਰਾਂ ਦੇ ਮੰਦਰਾਂ ਤੀਰਥਾਂ ਨੂੰ ਵੀ ਪੂਜ ਕੇ ਵੇਖ ਲਿਆ, ਔਰ ਜਿੰਨੀਆਂ ਧਾਰਮਿਕ ਪੁਸਤਕਾਂ ਉਹ ਵੀ ਪੜ੍ਹ ਪੜ੍ਹ ਕੇ ਵੇਖ ਲਈਆਂ, ਪਰ ਮੈਨੂੰ ਕਿਤੇ ਨਹੀਂ ਮਿਲਿਆ। ਸਿੱਖ ਸਿੱਖ ਹੱਟੀ ਜਗਤ ਵਿਦਿਆ ਸਾਚੀ ਸਿੱਖਾਂ, 14 ਵਿਦਿਆ ਨਾਲ ਕਰੀ ਕੁੜਮਾਈਆ। ਪਰ ਸ਼ਬਦ ਸੁਆਮੀ ਮਿਲਿਆ ਨਹੀਂ ਸਾਚਾ ਪਿਤਾ। ਜੋ ਪਤ ਪਰਮੇਸ਼ਰ ਆਪਣੇ ਨਾਲ ਮਿਲਾਈਆ। ਆਹ ਸੁਰਤੀ ਕਹਿ ਰਹੀ ਕਿ ਮੈਂ ਤੀਰਥ ਤੱਟਾਂ ਤੇ ਜਾ ਜਾ ਕੇ ਵੇਖ ਲਿਆ, ਚਾਰੇ ਪਾਸੇ ਕੰਮ ਲਿਆ, ਪਰ ਮੈਨੂੰ ਕਿਤੇ ਵੀ ਪਤ ਪਰਮੇਸ਼ਰ ਨਹੀਂ ਮਿਲਿਆ। ਨਿਰਗੁਣ, ਨਿਰਵੈਰ, ਨਿਰਾਕਾਰ, ਨਿਰ ਆਧਾਰ ਹੋ ਕੇ ਹਿੱਤਾ, ਸੱਚ ਪ੍ਰੀਤੀ ਆਪਣੇ ਨਾਲ ਜੜਾਈਆ। ਕਿਉਂਕਿ ਉਹ ਅਕਾਲ ਪੁਰਖ ਕੌਣ ਆ? ਨਿਰਗੁਣ ਆ। ਨਿਰਗੁਣ ਜੋਤ ਆ, ਨਿਰਵੈਰ ਆ, ਉਹਦਾ ਕਿਸੇ ਨਾਲ ਕੋਈ ਵੈਰ ਨਹੀਂ ਆ। ਔਰ ਨਿਰਾਕਾਰ ਆ, ਜਿਸ ਦਾ ਕੋਈ ਆਕਾਰ ਨਹੀਂ ਆ। ਔਰ ਨਿਰ ਆਧਾਰ ਆ, ਉਹਦਾ ਕੋਈ ਆਧਾਰ ਵੀ ਨਹੀਂ ਹੈ। ਪਰ ਉਹ ਮਿਲਣਾ ਕਿੱਦਾਂ ਹੈ? ਸੱਚ ਪ੍ਰੀਤੀ ਦੇ ਨਾਲ। ਪੜ੍ਹਨਾ ਲਿਖਣਾ ਜਗਤ ਕਹਾਣੀ ਕਿੱਸਾ, ਬਿਨ ਸਤਿਗੁਰ ਪੂਰੇ ਕਿਸਮਤ ਸਕੇ ਨਾ ਕੋਈ ਬਦਲਾਈਆ। ਇਹ ਪੜ੍ਹਨਾ ਲਿਖਣਾ ਜਿਹੜਾ ਵਾ, ਉਹ ਜਗਤ ਦਾ ਹੀ ਕਿੱਸਾ ਵਾ। ਪਰ ਜਦ ਤੱਕ ਸਤਿਗੁਰ ਪੂਰਾ ਸਾਡੇ ਉੱਤੇ ਮਿਹਰ ਨਹੀਂ ਕਰ ਦਿੰਦਾ, ਮਿਲ ਨਹੀਂ ਜਾਂਦਾ, ਓਨੀ ਦੇਰ ਤੱਕ ਸਾਡੀ ਕਿਸਮਤ ਜਿਹੜੀ ਉਹ ਨਹੀਂ ਬਦਲ ਸਕਦੀ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਰ। ਘਰ ਸਾਚੇ ਸਾਚਾ ਮੰਦਰ ਦਹਿ ਸੁਹਾਈਆ। ਸੁਰਤੀ ਕਹੇ ਮੈਂ ਸੁਰਤ ਨਿਰਤ ਨਾਲ, ਅਣ ਸੁਰਤ ਦਿਆਂ ਜਣਾਈਆ। ਨਿਰਤ ਸੁਰਤ ਦੋਵੇਂ ਬੇਹਾਲ, ਬਹਿਬਲ ਹੋ ਕੇ ਰਹੀ ਕੁਰਲਾਈਆ। ਜਿੰਨਾ ਚਿਰ ਸ਼ਬਦ ਗੁਰੂ ਨਾ ਹੋਏ ਦਿਆਲ, ਲੇਖਾ ਕਾਲ ਨ ਕੋਇ ਮੁਕਾਈਆ। ਸੁਰਤ ਆ ਕਹੇ ਕਿ ਜਦ ਤੱਕ ਸ਼ਬਦ ਗੁਰੂ ਦਿਆਲ ਨਹੀਂ ਹੋ ਜਾਂਦਾ, ਦਇਆਵਾਨ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਇਹਦਾ ਲੇਖਾ ਜਿਹੜਾ ਉਹ ਖਤਮ ਨਹੀਂ ਹੋ ਸਕਦਾ। ਰਾਏ ਧਰਮ ਨਾ ਹੋਏ ਜਵਾਲ, ਚਿੱਤਰ ਗੁਪਤ ਡੇਰਾ ਨਾ ਕੋਈ ਢਾਈਆ। ਸਾਚਾ ਮੰਨੇ ਨਾ ਕੋਈ ਸਵਾਲ, ਆਸ਼ਾ ਮਨਸ਼ਾ ਪੂਰ ਨਾ ਕੋਈ ਕਰਾਈਆ। ਜਦ ਤੱਕ ਸੱਚਾ ਸਵਾਲ ਕੌਣ ਮੰਨਦਾ ਵਾ? ਪਰਮਾਤਮਾ ਅਕਾਲ ਪੁਰਖ। ਉਹਦੇ ਤੋਂ ਬਿਨਾਂ ਕੋਈ ਆਸ਼ਾ ਮਨਸ਼ਾ ਵੀ ਪੂਰ ਨਹੀਂ ਕਰਾਉਂਦਾ। ਸੁਰਤੀ ਕਹੇ ਮੈਂ ਸ਼ਬਦ ਗੁਰੂ ਬਿਨਾ ਹੋਈ ਕੰਗਾਲ, ਮੇਰੀ ਕੀਮਤ ਜਗਤ ਨਾ ਕੋਈ ਪਾਈਆ। ਸੁਰਤੀ ਆ ਕਹਿ ਰਹੀ ਹੈ ਕਿ ਮੈਂ ਸ਼ਬਦ ਸਤਿਗੁਰ ਤੋਂ ਬਿਨਾਂ ਕੰਗਾਲ ਹਾਂ ਨਾ, ਜਦ ਤੱਕ ਉਹ ਮੈਨੂੰ ਮਿਲ ਨਹੀਂ ਜਾਂਦਾ ਉਨੀ ਦੇਰ ਤੱਕ ਮੇਰਾ ਮੁੱਲ ਨਹੀਂ ਪੈ ਸਕਦਾ। ਜਿੰਨਾ ਚਿਰ ਸਤ ਸਰੋਵਰ ਵਿੱਚ ਨਾ ਦੇ ਨਿਹਾਲ, ਹੰਸ ਕਾਗ ਨਾ ਰੂਪ ਵਟਾਈਆ। ਜਿੰਨਾ ਚਿਰ ਉਹ ਪਰਮਾਤਮਾ ਜਿਹੜਾ ਵਾ, ਸਤ ਸਰੋਵਰ ਕਿਹੜਾ ਵਾ? ਸਾਡਾ ਆਤਮਕ ਅੰਦਰ ਦਾ, ਜਦ ਤੱਕ ਉਹਦੇ ਵਿੱਚ ਉਹ ਨਿਹਾਲ ਕੇ ਸਾਨੂੰ ਕਾਗਾਂ ਤੋਂ ਹੰਸ ਰੂਪ ਨਹੀਂ ਵਟਾਉਂਦਾ, ਤਦ ਤੱਕ ਸੁਰਤ ਸ਼ਬਦ ਦਾ ਮੇਲ ਨਹੀਂ ਹੁੰਦਾ। ਕਾਗ ਕੀ ਆ? ਜੋ ਕਲਯੁਗੀ ਕੂੜ ਵਿਕਾਰਾਂ ਦੇ ਵਿੱਚ ਡੁੱਬੇ ਹੋਏ ਨੇ। ਹੰਸ ਰੂਪ ਕਿਹੜਾ ਵਾ? ਜਿਹੜਾ ਸਤ ਦੇ ਨਾਲ ਮੇਲ ਖਾਂਦਾ ਔਰ ਸਤ ਸਤਵਾਦੀ ਹੋ ਕੇ ਸਤੋ ਗੁਣ ਦੇ ਵਿੱਚ ਆਉਂਦਾ। ਓਨਾ ਚਿਰ ਸੱਚਖੰਡ ਦਵਾਰ ਨਾ ਮਿਲੇ ਸੱਚੀ ਧਰਮਸ਼ਾਲ, ਸਾਚੇ ਮੰਦਰ ਸੋਭਾ ਕੋਈ ਨਾ ਪਾਈਆ। ਜਦ ਤੱਕ ਅਸੀਂ ਸਤ ਸਤਵਾਦੀ ਹੋ ਨਹੀਂ ਜਾਂਦੇ, ਤਦ ਤੱਕ ਉਹ ਸੱਚੀ ਧਰਮਸ਼ਾਲ ਨਹੀਂ ਮਿਲਦੀ। ਨਾਨਕ ਵਿਦਿਆ ਸ਼ਬਦੀ ਧਾਰ ਜੋਤ ਨਿਰੰਕਾਰ, ਸ੍ਰਿਸ਼ਟੀ ਨੂੰ ਗਈ ਸਖਾਲ, ਇਸ਼ਟ ਇੱਕੋ ਬੇਪਰਵਾਹੀਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ਬਦੀ ਜੋਤ ਨਿਰੰਕਾਰ ਹੋ ਕੇ ਸਾਰੀ ਸ੍ਰਿਸ਼ਟੀ ਨੂੰ ਕੀ ਸਿੱਖਿਆ ਦੇ ਦਿੱਤੀ ਸੀਗੀ? ਪਰਮਾਤਮਾ ਇੱਕ ਹੈ, ਜਿਸ ਨੂੰ ਸਤਨਾਮ ਕਹਿ ਕੇ ਧਿਆਇਆ ਜਾਂਦਾ। ਸੁਰਤ ਕਹੇ ਮੈਨੂੰ ਸਾਰੇ ਥਾਉ ਥਾਈਂ ਚੜ੍ਹਾਉਂਦੇ, ਆਪਣਾ ਜ਼ੋਰ ਲਗਾਈਆ। ਸੁਰਤ ਕੀ ਕਹਿ ਰਹੀ ਆ ਕਿ ਹਰ ਜੀਵ ਥਾਉ ਥਾਈਂ ਮੈਨੂੰ ਚੜ੍ਹਾਉਂਦੇ ਆ ਪਰਮਾਤਮਾ ਦੇ ਨਾਲ ਮਿਲਣ ਵਾਸਤੇ।
ਕੋਈ ਅੰਦਰ ਵੜ ਕੇ ਧਿਆਨ ਲਗਾਉਂਦੇ, ਆਸਣ ਸੋਹਣਾ ਹੇਠ ਵਿਛਾਈਆ। ਕੋਈ ਅੰਦਰ ਵੜ ਕੇ ਤੇ ਆਪਣੀ ਸੁਰਤ ਨੂੰ ਅੱਖਾਂ ਮੀਟ ਕੇ ਧਿਆਨ ਲਗਾ ਕੇ ਪਰਮਾਤਮਾ ਦੇ ਨਾਲ ਮੇਲਦੇ। ਕੋਈ ਰਸਨਾ ਜਿਹਵਾ ਨਹੀਂ ਹਿਲਾਉਂਦੇ, ਅਜੱਪਾ ਜਾਪ ਰਹੇ ਗਾਈਆ। ਕੋਈ ਰਸਨਾ ਜਿਹਵਾ ਆਪਣੇ ਮੂੰਹ ਚੋਂ ਨਹੀਂ ਬੋਲਦੇ ਤੇ ਲਗਾਤਾਰ ਕੀ ਆ, ਅਜੱਪਾ ਜਾਪ ਜਿਹੜਾ ਉਹ ਕਰਦੇ ਰਹਿੰਦੇ ਆ। ਕੋਈ ਜਲ ਧਾਰਾ ਸੀਸ ਵਗਾਉਂਦੇ, ਤਨ ਮਾਟੀ ਠਾਰ ਵਿਖਾਈਆ। ਕੋਈ ਖਾਕ ਨਾਲ ਤਨ ਰਮਾਉਂਦੇ, ਅਵਧੂਤ ਰੂਪ ਵਟਾਈਆ। ਉਹਨੂੰ ਮਿਲਣ ਵਾਸਤੇ ਕੋਈ ਜਲ ਧਾਰਾ ਨੂੰ ਆਪਣੇ ਸੀਸ ਦੇ ਵਿੱਚ ਪਾਉਂਦੇ, ਕੋਈ ਖਾਕ ਭਭੂਤੀ ਆਪਣੇ ਸਰੀਰ ਦੇ ਉੱਤੇ ਲਾਉਂਦੇ ਆ। ਕੋਈ ਪੜ੍ਹ ਪੜ੍ਹ ਵਿਦਿਆ ਜਗਤ ਸੁਣਾਉਂਦੇ, ਕਥਾ ਵਾਰਤਾ ਨਾਲ ਰਲਾਈਆ। ਕੋਈ ਘਰ ਘਰ ਗੁਰੂ ਰੂਪ ਵਟਾਉਂਦੇ, ਭੇਖਾ ਧਾਰੀ ਆਪਣਾ ਭੇਖ ਦਰਸਾਈਆ। ਕੋਈ ਪੜ੍ਹ ਪੜ੍ਹ ਕੇ ਜਗਤ ਨੂੰ ਉਹਨਾਂ ਦੀਆਂ ਕਥਾ ਔਰ ਵਿਦਿਆ ਸੁਣਾਉਂਦੇ ਤੇ ਕੋਈ ਗੁਰੂ ਰੂਪ ਬਣ ਕੇ ਆਪਣਾ ਰੂਪ ਵਟਾ ਲੈਂਦੇ। ਪੁਰਖ ਅਕਾਲ ਦਾ ਇੱਕੋ ਗੁਰੂ ਜੋ ਸ਼ਬਦ ਗੁਰ, ਜਿਸ ਨੂੰ ਆਦਿ ਜੁਗਾਦਿ ਗੁਰ ਅਵਤਾਰ ਸੀਸ ਨਿਵਾਉਂਦੇ। ਪੀਰ ਪੈਗੰਬਰ ਓਸੇ ਦਾ ਕਲਮਾ, ਓਸੇ ਦਾ ਨਗਮਾ, ਓਸੇ ਦਾ ਨਾਅਰਾ ਲਾਈਆ। ਕਿੰਨੇ ਪੁਰਖ ਅਕਾਲ ਔਰ ਇੱਕੋ ਹੀ ਆ। ਔਰ ਸ਼ਬਦ ਗੁਰ ਜਿਸ ਨੂੰ ਆਦਿ ਜੁਗਾਦਿ ਸੀਸ ਨਿਵਾਉਂਦੇ, ਪੀਰ ਪੈਗੰਬਰ ਵੀ ਕਲਮਾ ਉਸੇ ਹੀ ਸ਼ਬਦ ਗੁਰੂ ਦਾ ਤੇ ਅਕਾਲ ਪੁਰਖ ਦਾ ਗਾਉਂਦੇ, ਕਿਉਂਕਿ ਸ਼ਬਦ ਦੀ ਹੋਂਦ ਦੇ ਵਿੱਚੋਂ ਹੀ ਸੰਸਾਰ ਬਣਦਾ ਹੈ, ਸਿਰਜਦਾ ਹੈ। ਸੰਸਾਰੀ ਜੀਵ ਸ਼ਬਦ ਦੀ ਹੋਂਦ ਚੋਂ ਹੀ ਆਉਂਦੇ ਆ ਤੇ ਸ਼ਬਦ ਦੇ ਵਿੱਚ ਹੀ ਸਮਾ ਜਾਂਦੇ ਆ। ਬਿਨ ਸਤਿਗੁਰ ਸੁਰਤੀ ਕਹੇ, ਮੇਰੇ ਵਿੱਚ ਨਾ ਕੋਈ ਸਮਾਉਂਦੇ। ਸਮੁੰਦਰ ਦਾ ਕਤਰਾ ਕਤਰਾ ਸਮੁੰਦਰ ਵਿੱਚ ਨਾ ਕੋਈ ਮਿਲਾਈਆ। ਸੁਰਤੀ ਕਹਿੰਦੀ ਕਿ ਉਹ ਸਤਿਗੁਰ ਦੇ ਵਿੱਚ ਕੋਈ ਨਹੀਂ ਸਮਾਉਂਦਾ। ਜਿਸ ਸਮੁੰਦਰ ਦੇ ਵਿੱਚੋਂ ਉਸ ਦੀ ਸਿਰਜਣਾ ਹੋਈ ਆ, ਉਸੇ ਦੇ ਵਿੱਚ ਹੀ ਉਹਨੇ ਸਮਾਉਣਾ। ਜਿਸ ਨਾਮ ਦੀ ਸਿਫਤ ਸਲਾਹ ਖਾਣੀਆਂ ਬਾਣੀਆਂ ਰਹੀ ਸੁਣਾਈਆ।
ਉਹ ਸਭ ਦਾ ਮਾਲਕ ਮਲਾਹ ਬੇਪਰਵਾਹ। ਕਿਸੇ ਨੇ ਰਾਮ, ਵਾਹਿਗੁਰੂ, ਅੱਲਾ ਕਿਹਾ ਖੁਦਾ। ਉਹ ਅਕਾਲ ਪੁਰਖ, ਉਹ ਇੱਕੋ ਹੀ ਆ। ਕਿਸੇ ਨੇ ਉਹਨੂੰ ਰਾਮ ਕਹਿ ਕੇ ਧਿਆਇਆ, ਕਿਸੇ ਨੇ ਵਾਹਿਗੁਰੂ ਕਹਿ ਕੇ ਧਿਆਇਆ, ਕਿਸੇ ਨੇ ਸਤਨਾਮ ਕਹਿ ਕੇ ਧਿਆਇਆ, ਕਿਸੇ ਨੇ ਅੱਲਾ ਕਹਿ ਕੇ ਧਿਆਇਆ, ਕੋਈ ਹਜ਼ਰਤ ਕਹਿ ਕੇ ਸੀਸ ਨਵਾਈਆ। ਕਹਿਣ ਵਾਲੇ ਸਾਰੇ ਉਹਨੂੰ ਕਹਿ ਕੇ ਗਏ ਅਲਵਿਦਾ। ਆਪ ਆਪਣਾ ਪੰਜ ਤੱਤ ਚੋਲਾ ਜਗਤ ਤਜਾਈਆ। ਜਿੰਨੇ ਵੀ ਗੁਰੂ ਪੀਰ ਪੈਗੰਬਰ ਅਵਤਾਰ ਜਿੰਨੇ ਸੰਸਾਰ ਦੇ ਉੱਤੇ ਪੈਦਾ ਹੋਏ ਆ, ਅੰਤ ਸਾਰੇ ਸੰਸਾਰ ਨੂੰ ਅਲਵਿਦਾ ਕਹਿ ਕੇ ਆਪਣਾ ਪੰਜ ਤੱਤ ਦਾ ਚੋਲਾ ਜਿਹੜਾ ਉਹ ਸੰਸਾਰ ਦੇ ਉੱਤੇ ਹੀ ਛੱਡ ਕੇ ਚਲੇ ਗਏ। ਉਸ ਦੇ ਨਾਮ ਦੀ ਸਿਫਤ ਸਾਰੇ ਗਏ ਲਖਾ, ਸਾਚਾ ਨਾਮ ਹੱਥ ਨਾ ਕੋਈ ਫੜਾਈਆ। ਉਸ ਦੇ ਨਾਮ ਦੀ ਸਿਫਤ ਸਲਾਹ ਜਿਹੜੀ ਉਹ ਸਾਰੇ ਲਿਖਾ ਕੇ ਚਲੇ ਗਏ, ਤੇ ਪਰ ਸੱਚਾ ਨਾਮ ਉਹ ਕਿਸੇ ਦੇ ਹੱਥ ਨਹੀਂ ਆਇਆ। ਨਾਨਕ ਦੀ ਬਾਣੀ ਉਹਨਾਂ ਦੀ ਗਵਾਹ, ਸ਼ਹਾਦਤ ਰਹੀ ਭੁਗਤਾਈਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਬਾਣੀ ਜਿਹੜੀ ਆ ਉਹਦੀ ਗਵਾਹ ਹੈ। ਸਭ ਦਾ ਮਾਲਕ ਸੁਰਤੀ ਦਾ ਮਲਾਹ, ਮੁਕਤੀ ਚਰਨਾਂ ਹੇਠਾਂ ਦੇਵੇ ਦਬਾ। ਉੱਠਦੀ ਲਹਿਰ ਦੀ ਧਾਰ ਵਿੱਚ ਲੈ ਮਿਲਾ, ਸ਼ਬਦੀ ਜੋਤ ਵਿੱਚ ਜਾਏ ਸਮਾ। ਨੂਰ ਨੂਰ ਵਿੱਚ ਰਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਜਿਸ ਜਨ ਵਿਖਾਏ ਆਪਣਾ ਦਰ। ਦਰ ਦਰਵਾਜ਼ਾ ਗਰੀਬ ਨਵਾਜਾ, ਕਾਇਆ ਮੰਦਰ ਅੰਦਰ ਡੂੰਘੀ ਕੰਦਰ ਪਰਦਾ ਦੇ ਉਠਾਈਆ। ਸੁਰਤੀ ਕਹੇ ਜਿਸ ਵੇਲੇ ਮੈਂ ਹੌਲੀ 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 ਤੁਰਦੀ, ਨੌ ਦੁਆਰੇ ਪੰਧ ਮੁਕਾਈਆ। ਮੈਨੂੰ ਯਾਦ ਆਵੇ ਉਸ ਸੱਚੇ ਗੁਰ ਦੀ, ਜੋ ਸਤਿਗੁਰ ਹੁਕਮ ਸੁਣਾਈਆ। ਸੁਰਤੀ ਕਹਿੰਦੀ, ਜਦੋਂ ਮੈਂ ਹੌਲੀ ਹੌਲੀ ਚੱਲਦੀ ਆਂ, ਇਹ ਨੌ ਦੁਆਰਿਆਂ ਤੋਂ ਉੱਪਰ ਪਹੁੰਚਦੀ ਆਂ, ਤੇ ਫਿਰ ਮੈਨੂੰ ਉਹ ਯਾਦ ਕੌਣ ਆਉਂਦਾ? ਸੱਚਾ ਗੁਰ, ਪਰਮਾਤਮਾ, ਅਕਾਲ ਪੁਰਖ।
ਮੇਰੇ ਅੰਤਰ ਇੱਕ ਆਸ਼ਾ ਫੁਰਦੀ, ਜੋ ਪਿਛਲੇ ਫੁਰਨੇ ਦੇਵੇ ਬੰਦ ਕਰਾਈਆ। ਮੈਂ ਓਟ ਧੁਰ ਦੀ, ਮੈਂ ਓਟ ਰੱਖੀ ਧੁਰ ਦੀ, ਮੰਜ਼ਲ ਚੜ੍ਹਨਾ ਚਾਹੀ ਚਾਈਆ। ਮੈਂ ਮਨ ਦੇ ਆਖੇ ਕਦੇ ਨਾ ਮੁੜਦੀ, ਜੋ ਪਿਛਲੇ ਫੁਰਨੇ ਦੇਵੇ ਬੰਦ ਕਰਾਈਆ। ਮੈਂ ਓਟ ਰੱਖੀ ਧੁਰ ਦੀ, ਮੰਜ਼ਲ ਚੜ੍ਹਨਾ ਚਾਹੀ ਚਾਈਆ। ਸੁਰਤੀ ਕਹਿੰਦੀ ਕਿ ਮੈਂ ਮਨ ਦੇ ਆਖੇ ਨਹੀਂ ਲੱਗਦੀ, ਕਿਉਂਕਿ ਮਨ ਜਿਹੜਾ ਉਹ ਸਾਨੂੰ ਚੌਂ ਪਾਸੇ ਜਿਹੜਾ ਉਹ ਫਿਰਦਾ ਰਹਿੰਦਾ। ਪਰ ਸੁਰਤੀ ਜਿਹੜੀ ਆ, ਜਦ ਤੱਕ ਪਰਮਾਤਮਾ ਦੇ ਨਾਲ, ਸ਼ਬਦ ਦੇ ਨਾਲ ਮੇਲ ਨਹੀਂ ਕਰਦੀ, ਤਦ ਤੱਕ ਉਹ ਸਤਿਗੁਰ ਦੇ ਦਰਸ਼ਨ ਨਹੀਂ ਹੋ ਸਕਦੇ। ਮੈਂ ਆਵਾਜ਼ ਮੰਗਾਂ ਉਸ ਨਾਦ ਅਗੰਮੀ ਸੁਰ ਦੀ, ਜੋ ਅੱਠੇ ਪਹਿਰ ਕਾਇਆ ਮੰਦਰ ਅੰਦਰ ਧੁਨ ਆਤਮਕ ਰਾਗ ਸੁਣਾਈਆ। ਉਥੇ ਬੰਕ ਟੇਢੀ ਕੋਈ ਲੋੜ ਨਹੀਂ, ਰਾਗ ਨਾਦ ਤਾਲ ਨਾ ਕੋਈ ਵਜਾਈਆ। ਉਥੇ ਇੱਕ ਦੂਜਾ ਕੋਈ ਹੋਰ ਨਹੀਂ, ਠੱਗ ਚੋਰ ਯਾਰ ਨਜ਼ਰ ਕੋਈ ਨਾ ਆਈਆ। ਉੱਥੇ ਕਿੱਥੇ, ਜਿੱਥੇ ਪਰਮਾਤਮਾ ਦੇ ਘਰ ਦੇ ਵਿੱਚ, ਉੱਥੇ ਇੱਕ ਪਰਮਾਤਮਾ ਹੈ ਤੇ ਇੱਕ ਆਤਮਾ ਹੈ। ਠੱਗ ਚੋਰ ਯਾਰ ਉੱਥੇ ਨਹੀਂ ਆਉਂਦੇ। ਸੱਚ ਪ੍ਰਕਾਸ਼ ਅੰਧ ਘੋਰ ਨਹੀਂ, ਜੋਤੀ ਜੋਤ ਜੋਤ ਰਸ਼ਨਾਈਆ। ਔਰ ਪਿਆਰੀ ਹਰ ਸੰਗਤ ਜੀਓ, ਇਹ ਹੈ ਸੁਰਤ ਸ਼ਬਦ ਦਾ ਮੇਲ। ਸੱਚੇ ਪਾਤਸ਼ਾਹ ਜੀ ਨੇ ਸ਼ਬਦ ਦੇਣ ਤੋਂ ਪਹਿਲਾਂ ਹੀ ਇਹ ਲਿਖਾ ਦਿੱਤਾ ਗਿਆ ਸੀ ਕਿ ਸੁਰਤ ਸ਼ਬਦ ਦਾ ਮੇਲ ਕਰਨਾ। ਸੁਰਤ ਸ਼ਬਦ ਦਾ ਮੇਲ ਸੱਚੇ ਪਾਤਸ਼ਾਹ ਨੇ ਹਰ ਬਾਣੀ ਦੇ ਵਿੱਚ ਲਿਖਾ ਦਿੱਤਾ ਗਿਆ ਕਿ ਕਿਵੇਂ ਹੋ ਸਕਦਾ। ਜਦ ਤੱਕ ਅਸੀਂ ਇਹਨਾਂ ਦੇ ਕੂੜ ਵਿਕਾਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲ ਜਾਂਦੇ, ਪ੍ਰੇਮ ਪ੍ਰੀਤੀ ਦੇ ਨਾਲ ਬੱਝ ਨਹੀਂ ਜਾਂਦੇ, ਤਦ ਤੱਕ ਸਾਡੀ ਆਤਮਾ ਦਾ ਪਰਮਾਤਮਾ ਨਾਲ ਮੇਲ ਨਹੀਂ ਹੋ ਸਕਦਾ। ਇਸ ਕਰਕੇ ਸੱਚੇ ਪਾਤਸ਼ਾਹ ਨੇ ਬਹੁਤ ਸਾਨੂੰ ਸਿੱਖਿਆ ਜਿਹੜੀ ਆ ਉਹ ਬੜੀ ਅਣਮੁੱਲੀ ਦਿੱਤੀ ਹੈ। ਆਪਾਂ ਇਸ ਨੂੰ ਪੜ੍ਹਨਾ ਹੈ, ਪੜ੍ਹ ਕੇ ਵਿਚਾਰ ਕਰਕੇ ਆਪਣੇ ਉੱਤੇ ਲਾਗੂ ਕਰਨਾ। ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਆਓ ਮੇਰੇ ਨਾਲ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।